ਹਾਂਜੀ ਦੋਸਤੋ, ਪੰਜਾਬੀ ਸਿੰਗਰ ਸ਼ੁੱਭ ਬਾਰੇ ਤੁਸੀਂ ਸਭ ਜਾਣਦੇ ਹੋ ਕਿ ਪੰਜਾਬੀ ਸਿੰਗਰ ਸ਼ੁੱਭ ਦੀ ਕੁਝ ਸਮਾਂ ਪਹਿਲਾਂ ਇੱਕ ਕੰਟਰੋਵਰਸੀ ਚੱਲ ਰਹੀ ਸੀ ਤੇ ਕੰਗਨਾ ਰਣੌਤ ਵੱਲੋਂ ਉਸ ਦੀਆਂ ਸਟੋਰੀਆਂ ਪਾ ਕੇ ਕਾਫੀ ਟਾਰਗੇਟ ਵੀ ਕੀਤਾ ਗਿਆ ਸੀ। ਹੁਣ ਸ਼ੁੱਭ ਦੀ ਇੱਕ ਨਵੀਂ ਐਲਬਮ ਆਈ ਹੈ ਤੇ ਉਸ ਤੇ ਇੱਕ ਗੀਤ ਵਿੱਚ ਉਸ ਕੰਗਨਾ ਰਣੌਤ ਨੂੰ ਟਾਰਗੇਟ ਕੀਤਾ ਹੈ ਤੇ ਕਾਫੀ ਜ਼ਿਆਦਾ ਕੁਝ ਕਿਹਾ ਹੈ। ਬਾਕੀ ਸ਼ੁੱਭ ਵੱਲੋਂ ਕੰਗਨਾ ਰਣੌਤ ਨੂੰ ਕੀ ਕਿਹਾ ਗਿਆ ਹੈ, ਤੁਸੀਂ ਇੱਕ ਵਾਰ ਜ਼ਰੂਰ ਸੁਣਿਓ। ਸ਼ੁੱਭ ਨੇ ਕਿਹਾ ਹੈ ਕਿ ਭਾਲਦੀ ਆਂ ਫੇਮ, ਤੇਰੀ ਮੂਵੀ ਵੀ ਨਾ ਚੱਲਦੀ।
ਭਾਲਦੀ ਆ ਫੇਮ, ਤੇਰੀ ਮੂਵੀ ਵੀ ਨਾ ਚੱਲਦੀ।
ਤੇ ਜਿਸ ਮੂਵੀ ਜੋ ਕੰਗਣਾ ਦੀ ਆਈ ਸੀ, ਉਹ ਬਿਲਕੁਲ ਫਲੌਪ ਸੀਗੀ। ਉਸ ਤੋਂ ਬਾਅਦ ਸ਼ੁੱਭ ਨੇ ਇਹ ਕਿਹਾ ਹੈ ਕਿ ਨੈੱਟ ਉੱਤੇ ਭੌਂਕਦੀ ਚਵਲ ਜਨਾਨੀ ਕੱਲ੍ਹ ਦੀ।
ਚਵਲ ਜਨਾਨੀ ਭੌਂਕੇ ਨੈਟ ਉੱਤੇ ਕੱਲ।
ਅੱਗੇ ਕਹਿੰਦਾ ਹੈ ਕਿ ਫੜ ਫੜ ਲੀਡਰਾਂ ਦੇ ਹੱਥ ਫਿਰੇ ਚੱਲਦੀ, ਫਿਰ ਵੀ ਨਾ ਚੱਲਦੀ, ਫਿਰ ਵੀ ਨਾ ਚੱਲਦੀ। ਤੇ ਕਿੰਗ ਸ਼ਿਟ ਇਸ ਗਾਣੇ ਦਾ ਨਾਮ, ਤੇ ਇਸ ਗਾਣੇ ਨੂੰ ਤੁਸੀਂ ਜ਼ਰੂਰ ਸੁਣਿਓ। ਜੇਕਰ ਸੁਣ ਲਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੋਰ ਵੀ ਸ਼ੁੱਭ ਦੇ ਕਈ ਗਾਣੇ ਹਨ ਜਿਸ ਨੂੰ ਕੰਗਨਾ ਰਣੌਤ ਨੂੰ ਕਾਫੀ ਟਾਰਗੇਟ ਕੀਤਾ ਗਿਆ ਹੈ। ਬਾਕੀ ਤੁਸੀਂ ਇਸ ਗਾਣੇ ਬਾਰੇ, ਸ਼ੁੱਭ ਬਾਰੇ ਤੇ ਕੰਗਨਾ ਰਣੌਤ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।